ਘਰ ਸਾਡਾ ਵਾ, ਅਸੀਂ ਨਹੀਂ ਮੰਨਦੇ ਇਹਨੂੰ, ਇਹ ਕੌਣ ਆ ਮੈਨੂੰ ਨਹੀਂ ਪਤਾ।
ਠੀਕ ਹੈ ਵੀਰੇ।
ਪਰ ਤੁਸੀਂ ਇਹ ਗਲੀ 'ਚ ਮੰਨ ਲਓ ਕਿਸੇ ਦੀ ਕਿਹਦੀ ਪਰਮਿਸ਼ਨ ਲਈ, ਦੱਸੋ, ਬੋਲੋ, ਕਿੰਨੇ ਭੇਜਿਆ ਤੁਹਾਨੂੰ? ਦੱਸੋ ਕਿੱਥੋਂ ਆਏ ਜੇ? ਭਾ ਤੂੰ ਸਰਦਾਰ ਬੰਦਾ ਗੁਰੂਆ ਕੋਈ ਖੱਬੇ ਡੋਗਰਾ ਵਾਂ ਤੇ ਖੱਬੇ ਡੋਗਰਾ ਵੰਡ।
ਪਤਾ ਕੀ ਵੀਰੇ?
ਜਾਂ ਤੇ ਮੇਰਾ ਵੀਰਾ ਪੱਗ ਲਾਹ ਦੇ, ਨਾ ਪੱਗ ਬੰਨ੍ਹ ਜੇ ਤੂੰ ਆਈ ਨੂੰ ਮੰਨਣਾ ਤੇ। ਇਹ ਅੰਗਰੇਜ਼ਾਂ ਦਾ ਧਰਮ, ਤੁਹਾਨੂੰ ਪਤਾ ਕਿ ਇਹਦੇ ਬਾਰੇ ਦੱਸ, ਇਹਦਾ ਧਰਮ ਦੱਸ ਮੈਨੂੰ।
ਬਾਈਬਲ ਦੇ ਵਿੱਚ ਕਿਤੇ ਵੀ
ਬਾਈਬਲ ਦੱਸ, ਨਹੀਂ, ਬਾਈਬਲ ਬਾਰੇ ਜਾਣਕਾਰੀ ਹੈਗੀ ਤੈਨੂੰ?
ਹਾਂਜੀ, ਬਾਈਬਲ ਦੇ ਵਿੱਚ ਈਸਾਈ
ਯਿਸੂ ਮਸੀਹ ਦਾ ਜਨਮ ਕਿੱਥੇ ਹੋਇਆ ਬੋਲ, ਕਿੰਨੀ ਸੰਨ ਚ ਹੋਇਆ ਬੋਲ।
ਨਾਲੇ ਮੇਰੀ ਗੱਲ
ਇੱਕ ਮਿੰਟ ਭੈਣਾ ਚੁੱਪ, ਦੱਸ ਕਦੋਂ ਹੋਇਆ ਬੋਲ। ਯਿਸੂ ਮਸੀਹ ਦਾ ਜਨਮ ਕਦੋਂ ਹੋਇਆ ਤੂੰ ਬੋਲ।
2000 ਸਾਲ ਪਹਿਲਾਂ ਹੋਇਆ ਉਹਨਾਂ ਦਾ।
ਉਹ ਜਾਣ ਦੇ ਭੈਣਾ, ਤੁਹਾਨੂੰ ਤੇ ਇਹ ਵੀ ਨਹੀਂ ਪਤਾ। ਫਿਰ ਤੁਸੀਂ ਘਰ ਘਰ ਜਾ ਕੇ ਧੱਕੇ ਨਾਲ ਡਏ ਜੇ ਵੰਡਣ, ਦੱਸੋ ਕਿਹੜੀ ਗੱਲੋਂ ਡਏ ਜੇ? ਬੋਲੋ, ਚੁੱਕ ਕੇ ਲਿਆਓ ਘਰੋਂ ਜਾ ਕੇ।
ਆਪਾਂ ਧੱਕੇ ਨਾਲ ਨਹੀਂ।
ਧੱਕਾ ਹੀ ਆ। ਆਹ ਤੁਸੀਂ ਲੋਕ ਸੁੱਤੇ ਆ, ਤੁਸੀਂ ਗਲੀ 'ਚ ਲੋਕਾਂ ਦੇ ਘਰਾਂ 'ਚ ਸੁੱਟਣ ਡਏ ਜੇ, ਅਸੀਂ ਤੈਨੂੰ ਜਾਣਦੇ ਨਹੀਂ ਕੀ ਬਲਾ ਵਾ।
ਚਲੋ ਵੀਰੇ।
ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦਾ। ਅੱਜ ਜਾਣਾ ਤੁਸੀਂ ਚੱਲ ਜਾਓ ਮੇਰੇ ਪਿੰਡ 'ਚ, ਜੇ ਹੁਣ ਸੁੱਟਣਾ ਤੇ ਆਪਣਾ ਹਿਸਾਬ ਲਾ ਲਓ, ਮੈਂ ਦਰਖਾਸਤ ਦੇ ਦੇਣੀ ਜੀ।
ਨਹੀਂ ਮਨਜ਼ੂਰ ਤੇ ਆਪਾਂ ਚੱਲ ਜਾਂਦੇ, ਕੋਈ ਗੱਲ ਨਹੀਂ ਵੀਰੇ, ਪਰ ਆਪਾਂ
ਪਰ ਆਹ ਜਿਹੜੇ ਘਰਾਂ 'ਚ ਕਿਉਂ ਨਹੀਂ ਸੁੱਟੇ ਤੁਸੀਂ? ਮੈਂ ਵੇਖ ਕੇ ਗੱਡੀ ਉੱਥੋਂ ਮੋੜ ਕੇ ਆਇਆ।
ਰੱਖੇ ਆ ਪੇਪਰ।
ਉਹਨਾਂ ਨੂੰ ਜਿਹੜੇ ਸੁੱਟੇ ਆ ਉਹਨਾਂ ਨੂੰ ਚੁੱਕ ਕੇ ਲਿਆਓ। ਹਾਂ ਵੀ ਚੁੱਕ ਕੇ ਲਿਆਓ, ਇੰਨਾ ਕਰੋ ਵੀ। ਜਾ ਮੇਰਾ ਵੀਰ, ਆਪਣੀ ਨਾ ਪੱਗ ਲਾਹ ਦੇ ਮੇਰਾ ਵੀਰ, ਆਹ ਕੰਮ ਕਰਨੇ ਨਾ, ਆਪਣੀ ਪੱਗ ਲਾਹ ਦੇ। ਸਰਦਾਰ ਬੰਦਾ ਤੂੰ, ਸ਼ਰਮ ਕਰ ਕੋ। ਗੁਰੂਆਂ ਨੇ ਆਪਣੇ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ, ਇਹਦੀ ਇੱਕ ਕੁਰਬਾਨੀ ਗਿਣਾ ਦੇ ਮੈਨੂੰ ਯਿਸੂ ਮਸੀਹ ਦੀ ਕਿ ਆਹ ਪੰਜਾਬ ਵਾਸਤੇ ਕੁਰਬਾਨੀ ਜਾਂ ਆਪਣੇ ਦੇਸ਼ ਵਾਸਤੇ ਕੁਰਬਾਨੀ, ਮੈਂ ਤੈਨੂੰ ਮੰਨਦਾ।
ਮਸੀਹ ਨੇ ਪੂਰੇ ਜਗਤ ਦੀ
ਕੀ ਕੀ ਜਗਤ ਦੀ ਕੁਰਬਾਨੀ ਕੀਤੀ, ਦੱਸ।
ਪ੍ਰਭੂ ਯਿਸੂ ਮਸੀਹ ਮਾਰੇ ਗਏ, ਗਾੜੇ ਗਏ, ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉੱਠੇ।
ਅੱਛਾ, ਕਦੋਂ ਜੀ ਉੱਠੇ? ਤੂੰ ਉਦੋਂ ਹੈਗੀ ਸੀ, ਤੈਨੂੰ ਪਤਾ ਕੁਛ? ਤੈਨੂੰ ਤੇ ਇਹ ਨਹੀਂ ਪਤਾ ਉਹਦਾ ਜਨਮ ਕਿਹੜੇ ਸੰਨ ਚ ਹੋਇਆ। ਤੂੰ 2000 ਪਹਿਲਾਂ ਮੈਨੂੰ, ਇੱਕ ਮਿੰਟ ਵੀਰੇ, ਤੂੰ ਮੈਨੂੰ ਜਾਣ ਕੀ ਹੈਗੀ ਆ?
ਬਾਈਬਲ ਨੂੰ ਪੜ੍ਹ।
ਯਾਰ ਲਿਆ, ਬਾਈਬਲ ਕਿੱਥੇ ਹੈ? ਕੀ ਤੁਹਾਨੂੰ ਜਾਣਕਾਰੀ ਹੈ? ਤੁਸੀਂ ਚੋਰੀ ਦੁਪਹਿਰਾਂ ਦੇ ਘਰ, ਮਾਤਾ ਜੀ।
ਸਾਹਿਬ ਰੱਖ ਲਓ, ਇੱਕ ਬੰਨੇ ਤੁਸੀਂ ਬਾਈਬਲ।
ਮੈਂ ਕਿਉਂ ਰੱਖਾਂ ਬਾਈਬਲ? ਮੈਂ ਜਾਣਦਾ ਹੀ ਨਹੀਂ ਇਹਨੂੰ। ਮੈਂ ਕਿਉਂ ਰੱਖਾਂ? ਮੈਂ ਸਾਡਾ ਪਰਮੇਸ਼ਰ ਆ। ਮੇਰੀ ਇੱਕ ਮਿੰਟ ਮਾਤਾ ਗੱਲ ਸੁਣ, ਗੁਰੂ ਗ੍ਰੰਥ ਸਾਹਿਬ ਨੇ ਮਾੜੀ ਮਤ ਗੱਲ ਨਹੀਂ ਬੋਲਣੀ, ਤੇਰੀ ਰਿਕਾਰਡ ਹੈ ਗੱਲ। ਹੋਊਗਾ ਤੁਹਾਡਾ, ਸਾਡਾ ਨਹੀਂ ਹੈਗਾ ਕੁਝ ਵੀ।
ਤੈਨੂੰ ਸਾਨੂੰ ਸਾਰਿਆਂ ਨੂੰ ਬਣਾਇਆ ਵਾ।
ਮਾਤਾ, ਸਾਡਾ ਨਹੀਂ ਹੈਗਾ ਇਹ, ਬਸ ਬਣਾਇਆ ਤੇ ਜਾ ਕੇ ਆਪਣੇ ਘਰ ਬਣਾ ਆਪਣੇ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨਾ, ਅਸੀਂ ਆਪਣੇ ਘਰ ਮੰਨਦੇ, ਗੁਰਦੁਆਰੇ ਮੰਨਦੇ, ਤੁਹਾਡੇ ਵਾਂਗੂ ਲੋਕਾਂ ਨੂੰ ਸੁੱਟਦੇ ਨਹੀਂ ਫਿਰਦੇ ਗਲੀਆਂ 'ਚ। ਇਹਦੀ ਤੁਸੀਂ ਕੀ ਕਰਨਾ ਜੀ? ਤੇ ਤੁਸੀਂ ਗਲੀਆਂ 'ਚ ਰੋਲਣ ਡਏ ਜੇ ਇਹਨਾਂ ਨੂੰ। ਆਹ ਵੇਖ ਹਾਂ, ਆਹ ਕੀ ਤੁਹਾਡੀ ਇੱਜ਼ਤ ਕਰਨ ਡਏ ਜੇ, ਗਾਰਿਆਂ 'ਚ ਰੋਲਣ ਡਏ ਜੇ ਇਹਨੂੰ, ਦੱਸੋ ਕਾਹਦੀ ਇੱਜ਼ਤ ਕਰਦੇ? ਚੱਲੋ ਵੀਰ, ਚੁੱਕ ਕੇ ਲਿਆ ਜਿੰਨੇ ਆ ਸੁੱਟੇ ਸਾਡੀ ਗਲੀ 'ਚ। ਪਖੰਡ ਫੜਿਆ ਤੁਸੀਂ ਗੁਰੂਆ, ਸਰਦਾਰ ਬੰਦਾ, ਕੋਈ ਅਕਲ ਕਰ, ਕੋਈ ਸ਼ਰਮ ਕਰ ਥੋੜ੍ਹੀ ਬਾਹਲੀ।
ਵੀਰ ਜੀ, ਇੱਧਰ ਵੇਖੋ, ਇਹ ਆ।
ਮੈਂ ਕਿਹਾ ਮਾਤਾ ਜੀ, ਮਾੜੇ ਦੀ ਨਹੀਂ ਗੱਲ, ਸਾਡੇ ਪਿੰਡ ਨਹੀਂ ਆਉਣਾ, ਅਸੀਂ ਕਿਸੇ ਜੱਸੂ ਜੁੱਸੂ ਨੂੰ ਨਹੀਂ ਜਾਣਦੇ ਕਿਹੜਾ ਏ। ਪੰਜਾਬੀ ਸੁਣ ਲਓ ਸਾਡੀ।
ਭਾਈ, ਇਹ ਵੱਡੀ ਬੰਦਗੀ ਆ।
ਭਾਜੀ, ਅਸੀਂ ਕਿਸੇ ਬੰਦਗੀ ਨੂੰ ਨਹੀਂ ਜਾਣਦੇ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ। ਸਾਨੂੰ ਨਾ ਕਿਸੇ